ਸੰਵਿਧਾਨ ਅੰਬੇਦਕਰ ਦੇ ਖਿਲਾਫ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਕੀਤੀ ਗਈ ਟਿੱਪਣੀ ਤੋਂ ਬਾਅਦ ਲਗਾਤਾਰ ਉਹਨਾਂ ਦੇ ਬਾਰੇ ਰੋਸ ਪ੍ਰਦਰਸ਼ਨ ਜਿਹੜੇ ਕਿ ਉਹ ਤੇਜ਼ ਹੋ ਗਏ ਨੇ। ਪੰਜਾਬ ਕਾਂਗਰਸ ਵੱਲੋਂ ਪੰਜਾਬ ਭਰ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਜ਼ਿਲ੍ਹਾ ਦਿਹਾਤੀ ਤੇ ਜ਼ਿਲ੍ਹਾ ਸ਼ਹਿਰੀ ਵੱਲੋਂ ਜਿਹੜਾ ਕਿ ਇੱਕ ਵੱਡਾ ਰੋਸ ਮਾਰਚ ਕੱਢਿਆ ਜਾਣਾ, ਜਿੱਥੇ ਕਿ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਔਰ ਦਿਹਾਤੀ ਦੇ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਇੱਥੇ ਵਰਕਰਾਂ ਸਮੇਤ ਪਹੁੰਚੇ ਨੇ, ਕਿਉਂਕਿ ਜਿਹੜਾ ਬਿਆਨ ਹੈ ਉਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਔਰ ਅੱਜ ਜਿਹੜਾ ਕਿ ਦਿਹਾਤੀ ਕਾਂਗਰਸ ਵੱਲੋਂ ਔਰ ਸ਼ਹਿਰੀ ਕਾਂਗਰਸ ਵੱਲੋਂ ਜਿਹੜਾ ਕਿ ਇੱਥੇ ਰੋਸ ਮਾਰਚ ਕੱਢਿਆ ਜਾਣਾ। ਮੇਰੇ ਨਾਲ ਦਿਹਾਤੀ ਕਾਂਗਰਸ ਦੇ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਨੇ। ਅਜਨਾਲਾ ਸਾਹਿਬ, ਕੀ ਕਹਿਣਾ, ਜਿਹੜਾ ਕਿ ਬਿਆਨ ਐਡੇ ਵੱਡੇ ਜਿਹੜਾ ਅਹੁਦੇ ਤੇ ਬੈਠਾ ਬੰਦਾ ਹੋਵੇ, ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਇਹੋ ਜਿਹੇ ਬਿਆਨ ਦਿੱਤੇ ਜਾਣ ਤੇ ਕੀ ਕਹਿਣਾ ਇਸ ਬਾਰੇ?
ਮੈਂ ਤੇ ਸਮਝਦਾ ਜੀ ਵੀ ਬਹੁਤ ਦੁਖਦਾਈ ਹੈ। ਅਮਿਤ ਸ਼ਾਹ ਜੀ ਹੋਮ ਮਿਨਿਸਟਰ ਨੇ ਔਰ ਜਿਹੜੇ ਸਾਡੇ ਬਾਬਾ ਜੀ ਅੰਬੇਦਕਰ ਜੀ ਨੇ, ਉਹਨਾਂ ਨੇ ਸੰਵਿਧਾਨ ਲਿਖਿਆ, ਉਹਨਾਂ ਦੀ ਕਾਬਲੀਅਤ, ਉਹਨਾਂ ਦੀ ਸਾਰੀ ਚੀਜ਼, ਤੁਸੀਂ ਉਹਨਾਂ ਦੀ ਬੈਕਗ੍ਰਾਉਂਡ ਕਿਤੇ ਸਟੱਡੀ ਕਰੋ, ਉਹਨਾਂ ਨਾਲ ਦਾ ਲਾਇਕ ਇਨਸਾਨ ਹੀ ਨਹੀਂ ਹੈਗਾ। ਉਸ ਵਿਅਕਤੀ ਨੇ ਜਿਹਨੇ ਸੰਵਿਧਾਨ ਲਿਖਿਆ ਹੋਵੇ ਔਰ ਸਾਨੂੰ ਅੱਜ ਹਿੰਦੁਸਤਾਨ ਨੂੰ ਇੰਨੀਆਂ ਚੰਗੀਆਂ ਲੀਹਾਂ ਤੇ ਤੋਰਿਆ ਹੋਵੇ ਔਰ ਇਹਨਾਂ ਦੀ ਬਦੌਲਤ ਅੱਜ ਇਹ ਹਿੰਦੁਸਤਾਨ ਤਰੱਕੀ ਕਰ ਰਿਹਾ, ਤੇ ਉਹਨੂੰ ਜਦੋਂ ਤੁਸੀਂ ਮਾੜਾ ਕਰੋ, ਅਪਸ਼ਬਦ ਕਹੋ, ਤੇ ਮੈਂ ਸਮਝਦਾ ਵੀ ਇਹਦੇ ਨਾਲੋਂ ਘਟੀਆ ਚੀਜ਼ ਨਹੀਂ। ਔਰ ਇਸੇ ਚੀਜ਼ ਦਾ ਰੋਸ ਪ੍ਰਗਟਾਵਾ ਲੋਕਾਂ 'ਚ ਹੈ, ਬੀਜੇਪੀ ਦੇ ਖਿਲਾਫ ਹੈ, ਹੋਮ ਮਿਨਿਸਟਰ ਦੇ ਖਿਲਾਫ ਹੈ, ਨਰਿੰਦਰ ਮੋਦੀ ਦੇ ਖਿਲਾਫ ਹੈ। ਔਰ ਲੋਕਾਂ ਨੇ ਇਹ ਰੋਸ ਪ੍ਰਦਰਸ਼ਨ ਕਰਕੇ ਉਹਨਾਂ ਤੱਕ ਆਵਾਜ਼ ਦੇਣੀ ਹੈ ਕਿ ਜੋ ਤੁਸੀਂ ਬੋਲਿਆ ਬਹੁਤ ਗਲਤ ਬੋਲਿਆ, ਉਹ ਵੀ ਪਾਰਲੀਮੈਂਟ ਦੇ ਵਿੱਚ। ਔਰ ਮੋਦੀ ਸਾਹਿਬ ਨੇ ਉਹਨੂੰ ਇਹ ਨਹੀਂ ਕੀਤਾ, ਐਕਸਪੰਜ ਨਹੀਂ ਕੀਤੇ ਉਹਦੇ ਰਿਮਾਰਕਸ, ਲੇਕਿਨ ਉਹਨੂੰ ਸਗੋਂ ਸੈਕੰਡ ਕੀਤਾ ਹੈ। ਔਰ ਮੈਂ ਉਹ ਵੀ ਬਹੁਤ ਵੱਡੀ ਦੁਖਦਾਈ ਗੱਲ ਹੈ। ਸੋ ਅੱਜ ਜਿਹੜਾ ਰੋਸ ਧਰਨਾ ਅਸੀਂ ਦੇ ਰਹੇ ਹਾਂ, ਇਸੇ ਵਿਰੋਧ 'ਚ ਦੇ ਰਹੇ ਹਾਂ। ਹਾਂਜੀ।
ਅੱਜ ਦੇ ਰੋਸ ਧਰਨੇ ਬਾਅਦ ਕਿੱਥੇ ਜਾਣਾ ਜੀ ਤੁਸੀਂ? ਕੋਈ ਪੁਤਲਾ ਫੂਕਣਾ ਵੀ ਹੈ ਨਾਲ?
ਨਹੀਂ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਹੈ ਤਾਂ ਕਿ ਡੀਸੀ ਸਾਹਿਬ ਉਹਨਾਂ ਆਪਣੇ ਰਾਹੀਂ ਉੱਥੋਂ ਤੱਕ ਸੁਨੇਹਾ ਦੇਣ ਵੀ ਐਡਮਿਨਿਸਟ੍ਰੇਸ਼ਨ ਜਿਹੜੀ ਅੰਮ੍ਰਿਤਸਰ ਦੀ ਹੈ, ਉੱਥੋਂ ਦੇ ਜਿਹੜੇ ਲੋਕ ਨੇ, ਸਾਡੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਜੀ ਨੇ, ਮੈਂ ਦਿਹਾਤੀ ਦਾ ਰਿਪਰੈਜ਼ੈਂਟ ਕਰਦਾ ਹਾਂ, ਤੇ ਸਾਡੀ ਦੋਨਾਂ ਪ੍ਰਧਾਨਾਂ ਵੱਲੋਂ ਪੂਰੇ ਅੰਮ੍ਰਿਤਸਰ ਸ਼ਹਿਰ ਦਾ ਇੱਕ ਮੈਸੇਜ ਹੈ, ਉਹ ਜਿਹੜਾ ਉੱਥੋਂ ਤੱਕ ਪਹੁੰਚਾਉਣਾ, ਉਹ ਅਸੀਂ ਉਹਨਾਂ ਨੂੰ ਮੈਮੋਰੰਡਮ ਰਾਹੀਂ ਪਹੁੰਚਾਵਾਂਗੇ। ਹਾਂਜੀ।
ਬਹੁਤ ਵੱਡੀ ਸ਼ਖਸੀਅਤ ਹੈ ਤੇ ਐਡਾ ਬਿਆਨ ਦੇਣਾ, ਨੱਪਾ ਤੋਲਾ ਬਿਆਨ ਦੇਣਾ ਚਾਹੀਦਾ ਸੀ। ਐਸੇ ਬਿਆਨ ਦੇਣ ਨਾਲ ਮਾਹੌਲ ਖਰਾਬ ਹੁੰਦਾ ਦੇਸ਼ ਦਾ, ਔਰ ਤੁਸੀਂ ਲਗਾਤਾਰ ਜਿਹੜੇ ਕਿ ਪ੍ਰੋਟੈਸਟ ਕਰ ਰਹੇ ਹੋ, ਅੱਜ ਵੀ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ?
ਦੇਖੋ, ਉਹ ਜਿਹੜਾ ਉਹਨੇ ਕੰਮ ਕੀਤਾ ਵਾ, ਉਹ ਕੋਈ ਚੰਗਾ ਕੰਮ ਨਹੀਂ ਕੀਤਾ ਵਾ।
ਹੋਮ ਮਿਨਿਸਟਰ ਆ, ਉਹਨੂੰ ਲਫ਼ਜ਼ ਸੋਚ ਸਮਝ ਕੇ, ਜਿਹੜੇ ਆਦਮੀ ਨੇ, ਬਾਬਾ ਜੀ ਨੇ ਦੇਖੋ ਸੰਵਿਧਾਨ ਲਿਖਿਆ, ਆਪਾਂ ਲੋਕ ਸਭਾ ਦੇ ਵਿੱਚ ਉਹਦੇ ਬਾਰੇ ਆ ਕਹਿ ਰਹੇ, ਉਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਕਿਹੜੇ ਲਫ਼ਜ਼ ਬੋਲਦਾ ਪਿਆ, ਕਿਹੜੇ ਅਹੁਦੇ ਤੇ ਬੈਠਾ ਤੇ ਕਿਹੜੇ ਲਫ਼ਜ਼ ਬੋਲਦਾ। ਇਹ ਬਹੁਤ ਗਲਤ ਆ। ਅਸੀਂ ਇਸੇ ਕਰਕੇ ਸਾਰੇ ਇਹ ਨਹੀਂ ਅੰਮ੍ਰਿਤਸਰ, ਸਾਰੇ ਹਿੰਦੁਸਤਾਨ ਦੇ ਪ੍ਰੋਟੈਸਟ ਹੋ ਰਹੇ ਨੇ। ਅਸੀਂ ਇੱਥੋਂ ਲੈ ਕੇ, ਮੈਂ ਤੇ ਹਰਪ੍ਰਤਾਪ ਅਜਨਾਲਾ ਜੀ ਦੋਵੇਂ ਪ੍ਰਧਾਨ, ਸਾਰੇ ਸਾਡੇ ਸ਼ਹਿਰ ਦੇ ਕੌਂਸਲਰ, ਵਰਕਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਇੱਥੋਂ ਉਹ ਰੋਸ ਮੁਜ਼ਾਹਰਾ ਕਰਕੇ ਉੱਥੋਂ ਤੱਕ ਜਾ ਕੇ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ।
ਕੀ ਮੰਗ ਪੱਤਰ 'ਚ ਕੀ ਮੰਗ ਕੀਤੀ ਗਈ?
ਵੀ ਇਹਦੀ ਤੇ FIR ਦਰਜ ਕੀਤੀ ਜਾਵੇ ਤੇ ਇਹਨੂੰ ਅਸਤੀਫਾ ਦਿੱਤਾ ਜਾਵੇ ਜ਼ਿਆਦਾ।
ਬਿਲਕੁਲ, FIR ਦਰਜ ਕਰਨ ਦੀ ਮੰਗ ਔਰ ਨਾਲ ਅਸਤੀਫੇ ਦੀ ਜਿਹੜੀ ਕਿ ਉਹ ਮੰਗ ਕੀਤੀ ਜਾ ਰਹੀ ਹੈ। ਭਾਜੀ, ਕੀ ਕਹਿਣਾ ਜੀ, ਜੋ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ, ਤੁਸੀਂ ਇਸ ਬਾਰੇ ਕੀ ਕਹਿਣਾ?
ਸਾਰਿਆਂ ਨਾਲੋਂ ਪਹਿਲਾਂ ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਕਿਉਂਕਿ ਉਹ ਅਮਿਤ ਸ਼ਾਹ ਜੀ ਸਾਡੇ ਹੋਮ ਮਿਨਿਸਟਰ ਨੇ, ਗ੍ਰਹਿ ਮੰਤਰੀ ਨੇ ਹਿੰਦੁਸਤਾਨ ਦੇ, ਤੇ ਇਦਾਂ ਦੀ ਗੈਰ ਜ਼ਿੰਮੇਵਾਰੀ ਜਿਹੜਾ ਬਿਆਨ ਹੈ, ਉਹ ਸਾਰੇ ਸਮਾਜ ਵਿੱਚ ਬਹੁਤ ਹੀ ਇੱਕ ਗਲਤ ਮੈਸੇਜ ਦਿੰਦਾ, ਕਿਉਂਕਿ ਡਾਕਟਰ BR Ambedkar ਸਾਹਿਬ ਇੰਨਾ ਵੱਡੀ ਉਹਨਾਂ ਦੀ ਅਚੀਵਮੈਂਟ ਹੈ, ਹਿੰਦੁਸਤਾਨ ਨਹੀਂ ਸਾਰੇ ਵਰਲਡ ਵਿੱਚ ਜੇ ਕਹੀਏ ਉਹਨਾਂ ਦੇ ਸੰਵਿਧਾਨ ਨੂੰ ਪੜ੍ਹਿਆ ਜਾਂਦਾ ਹੈ। ਉਹਨਾਂ ਦੇ ਬੇਸ ਤੇ ਦੂਜੀਆਂ ਜਿਹੜੇ ਦੇਸ਼ ਨੇ ਉਹਨਾਂ ਨੇ ਆਪਣਾ ਸੰਵਿਧਾਨ ਲਿਖਿਆ। ਹੁਣ ਤੱਕ ਜਦੋਂ ਦੀ ਸਾਨੂੰ ਆਜ਼ਾਦੀ ਮਿਲੀ ਹੈ ਤੇ ਜਿੰਨੇ ਵਰਗ ਨੇ ਜਿਸ ਢੰਗ ਨਾਲ ਇਕੱਠੇ ਕਰਕੇ ਡਾਕਟਰ BR Ambedkar ਸਾਹਿਬ ਨੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਗਏ ਨੇ, ਸਾਰੇ ਵਰਗਾਂ ਨੂੰ ਲੈ ਕੇ ਗਏ ਨੇ, ਆ ਬਹੁਤ ਹੀ ਇੱਕ ਵੱਡੀ ਉਹਨਾਂ ਦੀ ਗੱਲ ਹੈ ਤੇ ਉਹਨਾਂ ਬਾਰੇ, ਉਹਨਾਂ ਪ੍ਰਤੀ ਗਲਤ ਸ਼ਬਦਾਵਲੀ ਵਰਤਣੀ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ। ਅੱਜ ਜਿੰਨੀ ਕਾਂਗਰਸ ਹੈ ਪੰਜਾਬ ਦੀ, ਖਾਸ ਕਰ ਅੰਮ੍ਰਿਤਸਰ ਦੀ ਗੱਲ ਕਰਦਾ, ਸਾਡੇ ਦਿਹਾਤ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਜੀ, ਸਾਰੇ ਕਾਂਗਰਸ ਵਰਕਰ ਸਾਹਿਬਾਨ ਅੱਜ ਇੱਥੋਂ ਦਫ਼ਤਰ ਤੋਂ ਲੈ ਕੇ DC ਸਾਹਿਬ ਦੇ ਆਫਿਸ ਤੱਕ ਮਾਰਚ ਕਰਨਗੇ ਤੇ ਜਿੰਨੇ ਸਾਡੀ ਸੀਨੀਅਰ ਲੀਡਰਸ਼ਿਪ ਹੈ, ਉਹ ਜਿਹੜੀ ਮੈਮੋਰੈਂਡਮ ਹੈ ਇਹਦੇ ਖਿਲਾਫ ਉਹ DC ਸਾਹਿਬ ਨੂੰ ਦੇਣਗੇ। ਸੋ ਆਹ ਜਿਹੜਾ ਰੋਸ ਜਾਂ ਧਰਨਾ ਹੈ, ਮੁਜ਼ਾਹਰਾ ਹੈ, ਉਹ ਅੱਜ ਅਸੀਂ ਕਰਨਾ ਕਾਂਗਰਸ
ਅਗਲੀ ਕੋਈ ਰਣਨੀਤੀ ਵੀ ਅਪਣਾਈ ਜਾਏਗੀ? ਕਿਉਂਕਿ ਜੇ ਤੁਸੀਂ ਜਿਹੜੀ ਡਿਮਾਂਡਸ ਕੀਤੀਆਂ ਨੇ, FIR ਦੀ ਮੰਗ ਕੀਤੀ ਜਾ ਰਹੀ ਹੈ, ਨਾਲ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਕਿਆ ਉਹ ਜੇ ਉਹ ਨਹੀਂ ਪੂਰੀਆਂ ਹੁੰਦੀਆਂ ਤਾਂ?
ਬਿਲਕੁਲ ਜੀ, ਜੋ ਉੱਤੋਂ ਸਾਨੂੰ ਹਦਾਇਤ ਆਏਗੀ ਕਾਂਗਰਸ ਪਾਰਟੀ ਵੱਲੋਂ, ਸਾਡੀ ਸੀਨੀਅਰ ਲੀਡਰਸ਼ਿਪ ਵੱਲੋਂ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ, ਸਾਡੀ ਸੈਂਟਰ ਦੀ ਲੀਡਰਸ਼ਿਪ ਵੱਲੋਂ, ਉਹ ਉੱਦਾਂ ਹੀ ਸਾਨੂੰ ਅਸੀਂ ਥੱਲੇਲੇ ਲੈਵਲ ਤੇ ਅਸੀਂ ਲਾਗੂ ਕਰਾਂਗੇ।
ਤੇ ਬਿਲਕੁਲ ਅੱਜ ਜਿਹੜਾ ਕਿ ਜ਼ਿਲ੍ਹਾ ਦਿਹਾਤੀ ਕਾਂਗਰਸ ਤੇ ਸ਼ਹਿਰੀ ਕਾਂਗਰਸ ਵੱਲੋਂ ਜਿਹੜਾ ਕਿ ਸੰਯੁਕਤ ਤੌਰ ਤੇ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜਿਹੜਾ ਕਿ DC ਦਫ਼ਤਰ ਜਾ ਕੇ ਉਹ ਸੰਪੰਨ ਹੋਵੇਗਾ, ਜਿਸ ਦੌਰਾਨ ਮੰਗ ਕੀਤੀ ਜਾਵੇਗੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਜੋ ਟਿੱਪਣੀ ਕੀਤੀ ਗਈ ਹੈ, ਅਮਿਤ ਸ਼ਾਹ ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਔਰ ਅਸਤੀਫੇ ਦੀ ਮੰਗ ਵੀ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਇੱਕ ਵਾਰ ਫਿਰ ਤੁਹਾਨੂੰ ਝਲਕ ਦਿਖਾ ਦਿੰਦੇ ਹਾਂ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਜਿਹੜੇ ਨੇ ਇੱਥੇ ਦਿਹਾਤੀ ਦਫ਼ਤਰ ਵਿੱਚ ਪਹੁੰਚ ਰਹੇ ਨੇ, ਜੁਟਣਾ ਸ਼ੁਰੂ ਹੋਏ ਨੇ ਔਰ ਹੋਰ ਵੀ ਜਿਹੜੇ ਵਰਕਰ ਨੇ, ਉਹਨਾਂ ਨੂੰ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਭਾਜੀ, ਕੀ ਕਹਿਣਾ ਹੈ? ਅੱਜ ਤੁਸੀਂ ਇੱਥੇ ਪਹੁੰਚੇ ਹੋ, ਅੱਜ ਕਿੱਥੇ ਜਾ ਰਹੇ ਹੋ ਜੀ?
ਦੇਖੋ, ਸਾਡੇ ਬਾਬਾ ਸਾਹਿਬ ਅੰਬੇਦਕਰ, ਜਿਹੜੇ ਕਿ ਜਿਨ੍ਹਾਂ ਨੇ ਸਾਡਾ ਇਤਿਹਾਸ ਲਿਖਿਆ ਹੈ, ਜਿਹੜੇ ਸਾਡੇ ਨੈਸ਼ਨਲ ਦੇ ਏਡੇ ਏਡੇ ਵੱਡੇ ਲੀਡਰ ਜੇ ਇਸ ਤਰ੍ਹਾਂ ਦੀਆਂ ਭਾਸ਼ਾਵਾਂ ਯੂਜ਼ ਕਰਨਗੇ, ਤੇ ਮੈਂ ਸਮਝਦਾ ਵਾਂ ਉਹਨਾਂ ਨੂੰ ਉਸ ਗੱਦੀ ਦਾ ਜਿਹੜਾ ਵਾ ਬਹਿਣਾ ਹੀ ਨਹੀਂ ਚਾਹੀਦਾ, ਹੋਣਾ ਹੀ ਨਹੀਂ ਚਾਹੀਦਾ। ਸੋ ਆਪਾਂ ਇਹ ਪ੍ਰੋਟੈਸਟ ਨੂੰ ਅੱਜ ਦਿਹਾਤੀ ਦਫ਼ਤਰ ਸ਼ੁਰੂ ਕਰਕੇ ਡੀਸੀ ਦਫ਼ਤਰ ਤੱਕ ਇੱਕ ਮੈਮੋਰੈਂਡਮ ਦੇਣ ਚੱਲੇ ਆ। ਇਹ ਸਾਡਾ ਨਹੀਂ, ਸਾਰੀਆਂ ਪਾਰਟੀਆਂ ਦਾ ਮੈਂ ਸਮਝਦਾ ਇਹ ਫਰਜ਼ ਬਣਦਾ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਜਿਹੜਾ ਵਾ ਇਤਿਹਾਸ ਲਿਖਿਆ ਹੈ, ਬਾਬਾ ਸਾਹਿਬ ਅੰਬੇਦਕਰ ਨੇ ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਦਾ ਇਤਿਹਾਸ ਲਿਖਿਆ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਭਾਸ਼ਾਵਾਂ ਯੂਜ਼ ਕਰਨਾ, ਮੈਂ ਸਮਝਦਾ ਵਾਂ ਇਸ ਤੋਂ ਨਿੰਦਨੀय ਗੱਲ ਕੋਈ ਨਹੀਂ ਹੋ ਸਕਦੀ।
ਬਿਲਕੁਲ, ਕੀ ਕਹਿਣਾ ਜੀ? ਹੈਲੋ। ਹਾਂਜੀ।
ਇੱਕੋ ਹੀ ਗੱਲ ਹੈ।
ਤਾਂ ਬਿਲਕੁਲ ਇਸ ਤੋਂ ਜਿਹੜੀ ਕਿ ਨਿੰਦਨੀय ਜਿਹੜੀ ਗੱਲ ਹੈ, ਉਹ ਬਿਲਕੁਲ ਨਹੀਂ ਹੋ ਸਕਦੀ, ਅਜਿਹਾ ਆਖਿਆ ਜਾ ਰਿਹਾ ਹੈ ਕਾਂਗਰਸ ਦੇ ਵਰਕਰਾਂ ਵੱਲੋਂ। ਔਰ ਕੁਝ ਸਮੇਂ ਬਾਅਦ ਹੀ ਜਿਹੜਾ ਕਿ ਰੋਸ ਮਾਰਚ ਕੱਢਿਆ ਜਾਣਾ ਹੈ ਔਰ ਇਸ ਰੋਸ ਮਾਰਚ ਦੀ ਅਗਵਾਈ ਜਿਹੜੀ ਕਿ ਸਾਂਝੇ ਤੌਰ ਤੇ ਦਿਹਾਤੀ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਤੇ ਸ਼ਹਿਰੀ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਵੱਲੋਂ ਕੀਤੀ ਜਾਣੀ ਹੈ। ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਹੁਣ ਡੀਸੀ ਦਫ਼ਤਰ ਵੱਲ ਰਵਾਨਾ ਹੋਣ ਦੀਆਂ ਤਿਆਰੀਆਂ ਜਿਹੜੀਆਂ ਕਿ ਉਹ ਕੀਤੀਆਂ ਜਾ ਰਹੀਆਂ।
ਹਿੰਦੁਸਤਾਨ ਇਸ ਨਾਅਰੇ ਦੇ ਨਾਲ ਅਸੀਂ ਇੱਥੇ ਆਏ ਹਾਂ। ਇੱਕ ਭੀਸ਼ਮ ਪਿਤਾਮਾ, ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ, ਜਿਨ੍ਹਾਂ ਨੇ ਸਮਾਜ ਦੇ ਦੁਬਲੇ ਕੁਚਲੇ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਜੋਗਾ ਕੀਤਾ, ਜਿਨ੍ਹਾਂ ਨੇ ਉਹ ਸੰਵਿਧਾਨ ਜਿਸ ਤੋਂ ਮੇਰੇ ਖਿਆਲ ਸਾਰੇ ਦੇਸ਼ਾਂ ਨੇ ਪ੍ਰੇਰਨਾ, ਬਹੁਤ ਦੇਸ਼ਾਂ ਨੇ ਉਹ ਤੋਂ ਪ੍ਰੇਰਨਾ ਲਈ ਹੈ। ਪਹਿਲਾਂ ਤਾਂ ਉਹਨੂੰ ਤਹਿਸ ਨਹਿਸ ਕਰਨ ਦੀ ਜਿਹੜੀ ਹੈ ਇਹਨਾਂ ਨੇ ਕੋਸ਼ਿਸ਼ ਕੀਤੀ। ਲੋਕਾਂ ਨੇ ਕਿਉਂ ਇਹਨਾਂ ਨੂੰ ਘੱਟ ਸੀਟਾਂ ਮਿਲੀਆਂ, ਉਸ ਤੋਂ ਇਹ ਆਪਣੀ ਜਿਹੜੀ ਪਾਪ ਸੀ ਜਿਹੜਾ ਇਹਨਾਂ ਦੇ ਮਨ ਦਾ, ਉਹ ਪੂਰਾ ਨਹੀਂ ਹੋ ਸਕਿਆ। ਫਿਰ ਇਹਨਾਂ ਨੇ ਆਹ ਨਵਾਂ ਕੰਮ ਕਰਤਾ, ਬਾਬਾ ਸਾਹਿਬ ਦਾ ਜਿਹੜਾ ਵਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਬਾਰੇ ਅਪਸ਼ਬਦ ਬੋਲੇ। ਇਸ ਦਾ ਹਰ ਹਿਰਦਾ ਵਲੂੰਧਰਿਆ ਪਿਆ ਤੇ ਭਾਜਪਾ ਨੂੰ ਇਸ ਦਾ ਜਿਹੜੀ ਕੀਮਤ ਚੁਕਾਣੀ ਪਊਗੀ। ਇਸ ਚੀਜ਼ ਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਨਾਂ ਦਾ ਅਮਿਤ ਸ਼ਾਹ ਜੀ ਦਾ ਅਸਤੀਫਾ ਲੈਣ ਵਾਸਤੇ, ਉਹ ਮੋਦੀ ਸਾਹਿਬ ਦੇ ਉੱਤੇ ਦਬਾਅ ਬਣਾਉਣ ਵਾਸਤੇ ਅਸੀਂ ਸਾਰੇ ਹੁਣ ਇੱਥੋਂ ਮਾਰਚ ਕਰ ਰਹੇ ਹਾਂ। ਇਹ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਤੇ ਦਿਹਾਤੀ ਦੀ ਜਿਹੜੀ ਆ, ਉਹਨਾਂ ਦੀ ਅਪੀਲ ਦੇ ਉੱਤੇ ਹੋ ਰਿਹਾ ਤੇ ਡੀਸੀ ਸਾਹਿਬ ਨੂੰ ਇਹ ਮੈਮੋਰੈਂਡਮ ਦਿਆ।
ਭਾਜਪਾ ਦੇ ਜਿਹੜੇ ਦੋ ਲੋਕ ਸਭਾ ਆਪਣਾ ਮੈਂਬਰ ਸੀਗੇ, ਉਹਨਾਂ ਤੇ ਵੀ ਕਹਿੰਦੇ ਜੀ ਕਾਂਗਰਸੀਆਂ ਨੇ ਜਿਹੜਾ ਕਿ ਹਮਲਾ ਕੀਤਾ, ਉਹਨਾਂ ਤੇ ਜ਼ਖਮੀ ਹੋ ਗਏ।
ਦੇਖੋ ਸਰ, ਇਹ ਡਰਾਮੇਬਾਜ਼ੀ ਕਰਨ ਦੇ ਵਿੱਚ ਮੈਨੂੰ ਤੇ ਅੱਜ ਜਇਆ ਬੱਚਨ ਜੀ ਦੀ ਉਹ ਗੱਲ ਚੇਤੇ ਆ ਰਹੀ ਆ। ਉਹ ਕਹਿੰਦੇ ਕਿ ਮੈਂ 200 ਤੋਂ ਵੱਧ ਫਿਲਮਾਂ ਕੀਤੀਆਂ, ਪਰ ਮੈਂ ਇੰਨੀ ਬਿਹਤਰ ਐਕਟਿੰਗ ਜਿਹੜੀ ਆ ਨਾ, ਜਿਹੜੀ ਇਹਨਾਂ ਦੇ ਬੀਜੇਪੀ ਦੇ ਐਮਪੀਜ਼ ਨੇ ਕੀਤੀ ਆ, ਇਹੋ ਜਿਹੀ ਜਿਹੜੀ ਐਕਟਿੰਗ ਕਹਿੰਦੇ ਇਹਨਾਂ ਨੂੰ ਤੇ ਆਸਕਰ ਮਿਲਣਾ ਚਾਹੀਦਾ। ਦੇਖੋ, ਇਹਨਾਂ ਨੇ ਨਾ ਇੱਕੋ ਹੀ ਤਰੀਕਾ ਅਪਣਾਇਆ ਵਾ, ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਵਾ, ਉਹ ਇਹਨਾਂ ਦੇ ਹੱਥ ਵਿੱਚ ਆ। ਇਹ ਨਿੱਕੀ ਜਿਹੀ ਗੱਲ ਨੂੰ ਵੱਡਾ ਬਣਾਉਣ ਦੀ ਮਹਾਰਤ ਰੱਖਦੇ ਆ, ਪਰ ਦੇਸ਼ ਦੇ ਲੋਕ ਜਿਹੜਾ ਵਾ ਇਹ ਜਾਗ ਚੁੱਕੇ, ਇਹਨਾਂ ਦੀਆਂ ਚਾਲਾਂ ਸਮਝ ਚੁੱਕੇ ਆ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਨਾਪ ਤੋਲ ਕੇ ਬਿਆਨਬਾਜ਼ੀ ਹੋਣੀ ਚਾਹੀਦੀ, ਔਰ ਏਡੇ ਵੱਡੇ ਅਹੁਦੇ ਤੇ ਬਹਿ ਕੇ ਇੱਕ ਬੰਦਾ ਐਸੀ ਬਿਆਨਬਾਜ਼ੀ
ਬਿਆਨਬਾਜ਼ੀ ਇਹ ਵੈਸੇ ਵੀ ਸ਼ਰਮਨਾਕ ਆ ਜੀ, ਉਹਨਾਂ ਨੂੰ ਉਸ ਅਹੁਦੇ ਦੀ ਮਾਣ ਮਰਿਆਦਾ ਰੱਖਣੀ ਚਾਹੀਦੀ।
ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਨੂੰ ਲੈ ਕੇ ਬੋਲੇ ਗਏ ਨੇ, ਕੀ ਕਹਿਣਾ ਚਾਹੋਗੇ ਸਰ?
ਵੇਖੋ, ਇਹਦੀ ਜਿੰਨੀਆਂ ਵੀ ਨਿੰਦਿਆ ਕਰੋ ਉਨੀ ਥੋੜੀ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਹਿੰਦੁਸਤਾਨ ਨੂੰ ਬੜੀ ਵੱਡੀ ਦੇਣ ਆ, ਜੇ ਅੱਜ ਅਸੀਂ ਸਾਰੇ ਇੱਥੇ ਦੇਖ ਰਹੇ ਆ, ਇਹ ਡੈਮੋਕ੍ਰੇਸੀ ਜਿਹੜੀ ਇਹ ਸਾਨੂੰ ਦਿੱਤੀ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਆ, ਬਾਬਾ ਸਾਹਿਬ ਜੀ ਨੇ ਦਿੱਤੀ ਆ। ਸੋ ਉਹਨਾਂ ਦਾ ਅਪਮਾਨ ਕਰਨਾ, ਮੈਂ ਸਮਝਦਾ ਇਸ ਤੋਂ ਵੱਡੀ ਦੁੱਖ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਸੋ ਕਾਂਗਰਸ ਪਾਰਟੀ ਨੇ ਸਾਰੇ ਹਿੰਦੁਸਤਾਨ 'ਚ ਹੀ ਇਹ ਰੋਸ ਮਾਰਚ ਜਿਹੜਾ ਹੈ, ਸਾਰੇ ਡਿਸਟ੍ਰਿਕਟਾਂ 'ਚ, ਸਾਰੇ ਹਿੰਦੁਸਤਾਨ 'ਚ ਰੱਖਿਆ। ਅੱਜ ਅੰਮ੍ਰਿਤਸਰ ਕਾਂਗਰਸ ਵੱਲੋਂ, ਦਿਹਾਤੀ ਵੱਲੋਂ, ਸਾਡੇ ਹਰਪ੍ਰਤਾਪ ਸਿੰਘ ਜੀ ਨਾਲਾ, ਉਹਦਾ ਅਸ਼ਵਨੀ ਪੱਪੂ ਜੀ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ, ਡਿੰਪਾ ਜੀ, ਇਹ ਸਾਰੇ ਲੀਡਰ ਸਾਹਿਬਾਨ, ਸਾਰੇ ਕੌਂਸਲ ਸਾਹਿਬਾਨ ਅੱਜ ਰੋਸ ਮਾਰਚ 'ਚ ਸ਼ਾਮਲ ਹੋਏ ਨੇ। ਸੋ ਇਹ ਰੋਸ ਮਾਰਚ ਜਿਹੜਾ ਹੈ, ਇਹ ਡੀਸੀ ਦੇ ਦਫ਼ਤਰ ਤੱਕ ਜਾਏਗਾ। ਸੋ ਮੈਂ ਸਮਝਦਾ ਕਿ ਬੜਾ ਵੱਡਾ ਦੁੱਖ ਹੋਇਆ ਸਾਰੇ ਹਿੰਦੁਸਤਾਨੀਆਂ ਨੂੰ, ਜੋ ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ, ਬੋਲੇ।
ਤੇ ਮੋਦੀ ਸਰਕਾਰ, ਅਮਿਤ ਸ਼ਾਹ ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੇ ਖਿਲਾਫ ਅੱਜ ਕਾਂਗਰਸੀਆਂ ਦਾ ਗੁੱਸਾ ਜਿਹੜਾ ਕਿ ਸੜਕਾਂ ਤੇ ਵਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਅੱਜ ਅੰਮ੍ਰਿਤਸਰ ਦਿਹਾਤੀ ਤੇ ਕਾਂਗਰਸ ਵੱਲੋਂ ਸਾਂਝੇ ਤੌਰ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ, ਜੋ ਦੇਸ਼ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਟਿੱਪਣੀ ਕੀਤੀ ਗਈ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਉਹਨਾਂ ਦੀ ਨਿਖੇਧੀ ਕੀਤੀ ਜਾ ਰਹੀ ਹੈ, ਕਿਉਂਕਿ ਉਹ ਵੱਡੇ ਕਾਂਗਰਸੀ ਲੀਡਰ ਆਖ ਰਹੇ ਨੇ ਵੀ ਬਹੁਤ ਸਾਰੇ ਦੇਸ਼ ਨੇ ਜਿਹੜੇ ਕਿ ਭਾਰਤ ਦੇ ਸੰਵਿਧਾਨ ਨੂੰ ਹੀ ਅਡਾਪਟ ਕਰੀ ਬੈਠੇ ਨੇ, ਪਰ ਸੰਵਿਧਾਨ ਨਿਰਮਾਤਾ ਦੇ ਖਿਲਾਫ ਅਜਿਹੀਆਂ ਅਪਮਾਨਜਨਕ ਟਿੱਪਣੀਆਂ ਜਿਹੜੀਆਂ ਨੇ ਉਹ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਤੇ ਅੱਜ ਪੰਜਾਬ ਭਰ ਵਿੱਚ ਜਿਹੜਾ ਕਿ ਕਾਂਗਰਸ ਸੜਕਾਂ ਤੇ ਹੈ ਤੇ ਅੱਜ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਦੇ ਮਾਰਫਤ ਮੰਗ ਪੱਤਰ ਸੌਂਪੇ ਜਾਣੇ ਨੇ, ਜਿੱਥੇ ਕਿ ਕਾਂਗਰਸ ਵੱਲੋਂ ਮੰਗ ਕੀਤੀ ਜਾ ਰਹੀ ਹੈ FIR ਦਰਜ ਕੀਤੀ ਜਾਵੇ ਗ੍ਰਹਿ ਮੰਤਰੀ ਦੇ ਖਿਲਾਫ, ਨਾਲ ਅਸਤੀਫਾ ਜਿਹੜਾ ਕਿ ਉਹਨਾਂ ਦਾ ਉਹ ਲਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਇੱਥੇ ਰੋਸ ਮਾਰਚ ਦੀਆਂ ਤਸਵੀਰਾਂ, ਜਿੱਥੇ ਕਿ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਸਾਬਕਾ ਸੰਸਦ ਜਸਬੀਰ ਸਿੰਘ ਡਿੰਪਾ, ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ, ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਤੇ ਹੋਰ ਵੀ ਲੀਡਰਸ਼ਿਪ ਜਿਹੜੀ ਕਿ ਇੱਥੇ ਪਹੁੰਚੀ ਆ। ਜਿਹੜਾ ਕਿ ਇਹ ਰੋਸ ਮਾਰਚ ਹੈ, ਦਿਹਾਤੀ ਕਾਂਗਰਸ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਸੰਪੰਨ ਹੋਣਾ, ਜਿੱਥੇ ਕਿ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਨਾਲ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਜਾ ਰਹੀ ਹੈ ਗ੍ਰਹਿ ਮੰਤਰੀ ਦਾ ਅਸਤੀਫਾ ਦਿੱਤਾ ਜਾਵੇ ਤੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਸੰਵਿਧਾਨ ਨਿਰਮਾਤਾ ਭੀਮ ਰਾਓ ਅੰਬੇਦਕਰ ਦੇ ਖਿਲਾਫ ਅਜਿਹੀਆਂ ਬਿਆਨਬਾਜ਼ੀਆਂ ਜਿਹੜੀ ਕਿ ਉਹ ਬਰਦਾਸ਼ਤ ਨਹੀਂ ਹੋਣਗੀਆਂ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਰੋਸ ਮਾਰਚ, ਪੈਦਲ ਰੋਸ ਮਾਰਚ ਕੱਢਿਆ ਜਾ ਰਿਹਾ ਔਰ ਲਗਾਤਾਰ ਜਿਹੜਾ ਕਿ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਵਿੱਚ ਵੱਡੇ ਲੀਡਰ ਸਾਹਿਬਾਨ ਜਿਹੜੇ ਕਾਂਗਰਸ ਦੇ ਉਹ ਸ਼ਾਮਲ ਨੇ। ਇਹ ਰੋਸ ਮਾਰਚ ਜਿਹੜਾ ਕਿ ਡੀਸੀ ਦਫ਼ਤਰ ਜਾ ਕੇ ਸੰਪੰਨ ਹੋਣਾ ਹੈ। ਡੀਸੀ ਦੀ ਮਾਰਫਤ ਮੰਗ ਪੱਤਰ ਜਿਹੜਾ ਕਿ ਉਹ ਸੌਂਪਿਆ ਜਾਣਾ, ਜਿਸ ਵਿੱਚ ਮੰਗ ਕੀਤੀ ਜਾ ਰਹੀ ਹੈ ਜੋ ਵੀ ਬਿਆਨ ਦਿੱਤਾ ਗਿਆ ਉਸ ਦੇ ਖਿਲਾਫ ਜਿੱਥੇ ਕਿ ਇੱਕ ਅਸਤੀਫਾ ਦਿੱਤਾ ਜਾਵੇ, ਨਾਲ ਸਖਤ ਕਾਰਵਾਈ ਕੀਤੀ ਜਾਵੇ।